ਕੇਂਦਰ ਸਰਕਾਰ ਮੁਰਦਾਬਾਦ!
ਜਿੰਦਾਬਾਦ!
ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ!
ਘਟੀਆ ਨੀਤੀਆਂ ਮੁਰਦਾਬਾਦ! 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 2025 ਬਿੱਲ ਰੱਦ ਕਰੋ!
ਲੋਕ ਜਿੰਦਾਬਾਦ! ਬਿਜਲੀ ਐਕਟ 2025 ਰੱਦ ਕਰੋ! ਰੱਦ ਕਰੋ! ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ! ਹਾਏ ਹਾਏ! ਮੋਦੀ ਸਰਕਾਰ ਹਾਏ ਹਾਏ!
ਬਿਜਲੀ ਬੋਰਡ ਦੇ ਸਾਰੇ ਮੁਲਾਜ਼ਮਾਂ ਦੇ ਵੱਲੋਂ, ਸਾਰੀਆਂ ਜਥੇਬੰਦੀਆਂ ਦੇ ਵੱਲੋਂ ਸੁੰਦਰਨਗਰ ਡਿਵੀਜ਼ਨ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਕਰਨ ਤੋਂ ਬਾਅਦ ਬਿਜਲੀ ਬਿੱਲ 2025, ਬੀਜ ਬਿੱਲ, ਚਾਰ ਲੇਬਰ ਕੋਡ, ਇਹਨਾਂ ਦੀਆਂ ਜਿਹੜੀਆਂ ਕਾਪੀਆਂ ਸਾੜ ਕੇ ਅੱਜ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਤੇ ਇਸ ਪ੍ਰੋਗਰਾਮ ਦੇ ਵਿੱਚ ਬਿਜਲੀ ਬੋਰਡ ਦੀਆਂ ਜਿੰਨੀਆਂ ਵੀ ਤਮਾਮ ਜਥੇਬੰਦੀਆਂ ਨੇ, ਚਾਹੇ ਉਹ ਜੁਆਇੰਟ ਫੋਰਮ ਨਾਲ ਸੰਬੰਧਿਤ ਹੋਣ, ਏਕਤਾ ਮੰਚ ਨਾਲ ਸੰਬੰਧਿਤ ਹੋਣ, ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਜਾਂ ਹੋਰ ਜਿਹੜੀ ਜਥੇਬੰਦੀਆਂ ਨੇ ਜਾਂ ਪੈਨਸ਼ਨਰ ਜੂਨੀਅਰ, ਇਹਨਾਂ ਦੇ ਵੱਲੋਂ ਸਾਂਝੇ ਤੌਰ ਦੇ ਉੱਤੇ ਜਿਹੜਾ ਕਿਸਾਨਾਂ ਦਾ ਅੱਜ ਦਾ ਪ੍ਰੋਗਰਾਮ ਸੀ, ਉਸ ਨੂੰ ਅੱਜ ਦਾ ਜਿਹੜਾ ਪ੍ਰੋਗਰਾਮ ਆ ਇੱਥੇ ਇਹ ਸਮਰਪਿਤ ਕੀਤਾ ਗਿਆ ਤੇ ਉਹਨਾਂ ਦੀ ਜਿਹੜੀ ਆਵਾਜ਼ ਸੀਗੀ ਉਸ ਨੂੰ ਇਸ ਪ੍ਰੋਗਰਾਮ ਦੇ ਰਾਹੀਂ ਬੁਲੰਦ ਕੀਤਾ ਗਿਆ। ਭਾਵੇਂ ਕਿ ਕਿਸਾਨ ਜਥੇਬੰਦੀਆਂ ਦੇ ਪ੍ਰੋਗਰਾਮ ਜਿਹੜੇ ਨੇ ਉਹ ਜਿਹੜੇ ਉਹਨਾਂ ਦੇ ਪੇਂਡੂ ਖੇਤਰਾਂ ਦੇ ਨਾਲ ਸੰਬੰਧਿਤ ਗ੍ਰਿਡ ਜਾਂ ਦਫ਼ਤਰ ਸਨ, ਉੱਥੇ ਸਨ, ਪਰ ਅੱਜ ਸ਼ਹਿਰੀ ਖੇਤਰ ਆ ਜਿਹੜਾ ਸੁੰਦਰਨਗਰ ਡਿਵੀਜ਼ਨ, ਇੱਥੇ ਵੀ ਅੱਜ ਦਾ ਪ੍ਰੋਗਰਾਮ ਕੀਤਾ ਗਿਆ। ਬਿਜਲੀ ਬਿੱਲ 2025, ਬੀਜ ਬਿੱਲ ਤੇ ਚਾਰ ਕੋਡ ਨੇ, ਇਹਨਾਂ ਦੇ ਉੱਤੇ ਆਪਣੀ ਆਪਣੀ ਗੱਲਬਾਤ ਰੱਖਣ ਲਈ ਸਾਡੇ ਜੁਆਇੰਟ ਫੋਰਮ ਦੇ ਸੂਬਾ ਜਥੇਬੰਦਕ, ਟੀਐਸਯੂ ਦੇ ਸੂਬਾ ਜਥੇਬੰਦਕ ਸਕੱਤਰ ਸਰਦਾਰ ਰਘਬੀਰ ਸਿੰਘ ਜੀ ਬਿਜਲੀ ਬਿੱਲ 2025 ਦੇ ਉੱਤੇ ਆਪਣੀ ਜਿਹੜੀ ਗੱਲਬਾਤ ਰੱਖਣਗੇ।
ਐਸਕੇਐਮ ਦੇ ਸੱਦੇ ਤੇ ਸਮੁੱਚੇ ਪੰਜਾਬ ਦੇ ਅੰਦਰ ਜੋ ਬਿਜਲੀ bill 2025, seed bill 2025, labour code ਔਰ ਬਿਜਲੀ ਬੋਰਡ ਦੀਆਂ ਜਿਹੜੀਆਂ ਪ੍ਰਾਪਰਟੀਆਂ ਵੇਚਣ ਦੇ ਵਿਰੋਧ ਦੇ ਵਿੱਚ ਅਸੀਂ ਸੁੰਦਰਨਗਰ ਮੰਡਲ ਦੇ ਵਿੱਚ ਅੱਜ ਆਪਣਾ ਜਿਹੜਾ ਗੇਟ ਰੈਲੀ ਕੀਤੀ ਆ, ਜਿਸ ਦੇ ਵਿੱਚ ਬਹੁਤ ਜਿਹੜੇ ਮੁਲਾਜ਼ਮ ਨੇ ਬਾਹਰਲੇ ਦਫ਼ਤਰਾਂ ਤੋਂ ਵੀ ਇਸ ਸਰਕਲ ਦੇ ਵਿੱਚ ਉਹ ਸ਼ਾਮਲ ਹੋਏ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। 2025 ਬਿੱਲ ਜਿਹੜਾ ਹੈਗਾ ਵਾ, ਇਹ ਬਹੁਤ ਹੀ ਖਤਰਨਾਕ ਬਿੱਲ ਆ। ਜੇਕਰ ਇਹ ਬਿੱਲ 2025 ਰੱਦ ਹੁੰਦਾ ਤਾਂ ਇਹ ਬਿਜਲੀ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਜਾਵੇਗੀ ਔਰ ਇਹ ਬਿਜਲੀ ਬੋਰਡ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਚਲਾ ਜਾਵੇਗਾ ਔਰ ਕਾਰਪੋਰੇਟ ਜਿਹੜੇ ਆ ਘਰਾਣੇ, ਉਹ ਆਪਣੀ ਮਨਮਰਜ਼ੀ ਦੇ ਨਾਲ ਲੋਕਾਂ ਦੀ ਜਿਹੜੀ ਲੁੱਟ ਖਸੁੱਟ ਆ ਉਹ ਕਰਨਗੇ, ਜਿਹੜੀ ਕਿ ਬਿਜਲੀ ਯੂਨਿਟ ਇੰਨੀ ਮਹਿੰਗੀ ਹੋਊਗੀ ਕਿ ਸਾਡੀ ਪਹੁੰਚ ਤੋਂ ਬਾਹਰ ਹੋ ਜਾਵੇਗੀ। ਔਰ ਇਹਨਾਂ ਨੇ ਜਿਹੜਾ ਸਮਾਰਟ ਮੀਟਰ ਲਗਾ ਰਹੇ ਨੇ, ਉਹ ਵੀ ਇੱਕ ਨਿੱਜੀਕਰਨ ਦਾ ਹਿੱਸਾ ਹੈ। ਸਮਾਰਟ ਬਿੱਲ, ਜਿਹੜਾ ਸਮਾਰਟ ਮੀਟਰ ਨੇ, ਉਹ ਵੀ ਇੰਨੇ ਖਤਰਨਾਕ ਨੇ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਮੋਬਾਈਲਾਂ ਦੇ ਵਿੱਚ ਆਪਣੇ ਪੈਸੇ ਪਾਉਂਦੇ ਹਾਂ, ਜੇਕਰ ਉਹਦੇ ਪੈਸੇ ਸਾਨੂੰ ਪਹਿਲਾਂ ਐਡਵਾਂਸ ਦੇਣੇ ਪੈਣਗੇ ਔਰ ਉਹ ਰਾਤ ਨੂੰ ਜੇਕਰ ਉਹਦਾ ਚਾਰਜ ਖਤਮ ਹੋ ਗਿਆ ਤਾਂ ਰਾਤ ਨੂੰ ਬਿਜਲੀ ਜਿਹੜੀ ਆ ਉਹ ਕੱਟ ਆਫ ਹੋ ਜਾਊਗੀ, ਜੋ ਕਿ ਅੱਜ ਜੇਕਰ ਇਹ ਪਬਲਿਕ ਦਾ ਅਦਾਰਾ ਰਹਿੰਦਾ ਤਾਂ ਅਸੀਂ ਲੋਕਾਂ ਨੂੰ ਇਹ ਸਹੂਲਤ ਜਿਹੜੀ ਆ ਲਗਾਤਾਰ ਬਰਕਰਾਰ ਰੱਖਦੇ ਹਾਂ। ਜੇਕਰ ਇਹ 2025 ਬਿਜਲੀ ਬਿੱਲ ਪਾਸ ਹੋ ਜਾਂਦਾ ਵਾ ਤਾਂ ਇਹਦੇ ਬਹੁਤ ਹੀ ਖਤਰਨਾਕ ਸਿੱਟੇ ਆ। ਅਸੀਂ ਇਹਦਾ ਪੁਰਜ਼ੋਰ ਜਿਹੜਾ ਵਿਰੋਧ ਕਰਦੇ ਹਾਂ ਔਰ ਇਹਨੂੰ ਰੱਦ ਕਰਨ ਦੀ ਪੁਰਜ਼ੋਰ ਮੰਗ ਕਰਦੇ ਹਾਂ।
ਇਸ ਬਿੱਲ ਦੇ ਉੱਤੇ ਸਾਡੇ ਏਓਜੀ ਦੇ ਸੂਬਾ ਮੀਤ ਪ੍ਰਧਾਨ ਸਰਦਾਰ ਜਗਤਾਰ ਸਿੰਘ ਜੀ ਆਪਣੀ ਗੱਲਬਾਤ ਰੱਖਣਗੇ।
ਅੱਜ ਦੇ ਜਿਹੜੇ ਵਿਰੋਧ ਪ੍ਰਦਰਸ਼ਨ ਦੇ ਵਿੱਚ ਜਿਵੇਂ ਬਾਕੀ ਸਾਥੀਆਂ ਨੇ ਦੱਸਿਆ ਕਿ ਬਿਜਲੀ ਸੋਧ ਬਿੱਲ 2025, ਚਾਰ ਲੇਬਰ ਕੋਡ ਦੇ ਕਾਨੂੰਨਾਂ ਦਾ ਬਿੱਲ ਤੇ ਤੀਸਰਾ ਜਿਹੜਾ ਹੈਗਾ ਸੀਡ ਬਿੱਲ, ਜਿਨ੍ਹਾਂ ਦਾ ਸੀਡ ਬਿੱਲ ਇੱਕ ਐਸਾ ਬਿੱਲ ਹੈ ਜਿਹਦਾ ਸਿੱਧੇ ਤੌਰ ਤੇ ਸਾਡੀ ਕਿਸਾਨੀ ਤੇ ਬਹੁਤ ਜ਼ਿਆਦਾ ਮਾਰੂ ਪ੍ਰਭਾਵ ਪੈਣ ਵਾਲਾ। ਇਹ ਤਿੰਨੇ ਚਾਰੇ ਜਿਹੜੇ ਵੀ ਕਾਨੂੰਨ ਸਰਕਾਰ ਲੈ ਕੇ ਆਈ ਆ, ਇਹਦਾ ਮੋਟੇ ਜਿਹੇ ਤੌਰ ਤੇ ਸ਼ਬਦਾਂ ਦੇ ਵਿੱਚ ਜੇ ਆਪਾਂ ਮਤਲਬ ਕੱਢੀਏ ਕਿ ਇਹ ਸਾਰਿਆਂ ਦਾ ਬਿਜਲੀ ਹੋ ਗਈ ਜਾਂ ਜਿਹੜਾ ਸੀਡਸ ਹੋ ਗਏ, ਇਹਨਾਂ ਨੂੰ ਇੱਕ ਸਰਕਾਰੀ ਦਾਇਰੇ ਚੋਂ ਕੱਢ ਕੇ ਪ੍ਰਾਈਵੇਟ ਪਲੇਅਰਸ ਦੇ ਹੱਥਾਂ ਦੇ ਵਿੱਚ ਦੇਣ ਦੀ ਤਿਆਰੀ ਹੈ ਸਰਕਾਰ ਦੀ, ਜਦ ਕਿ ਆਮ ਜਨਤਾ ਤੇ ਆਮ ਕਿਸਾਨੀ ਤੇ ਜਿਹੜਾ ਸੀਡ ਬਿੱਲ ਹੈ ਉਹਦਾ ਕਿਸ ਤਰ੍ਹਾਂ ਪ੍ਰਭਾਵ ਪਊਗਾ ਉਹ ਸਮਝ ਲੈਣ ਦੀ ਲੋੜ ਹੈ। ਜਿਸ ਤਰ੍ਹਾਂ ਹੁਣ ਕੀ ਹੁੰਦਾ ਸੀ ਕਿ ਸਾਡੇ ਜਿਹੜੇ ਦੇਸੀ ਬੀਜ ਨੇ, ਜਿਨ੍ਹਾਂ ਨੂੰ ਦੇਸੀ ਜਿਵੇਂ ਖੁਰਾਕ ਹੈ ਆਪਣੀ, ਉਹਦੀ ਜਗ੍ਹਾ ਸਾਨੂੰ ਕਾਰਪੋਰੇਟ ਘਰਾਣਿਆਂ ਵੱਲੋਂ ਜਿਹੜੇ ਸੋਧੇ ਹੋਏ, ਜਿਨ੍ਹਾਂ ਨੂੰ ਇਹ ਸੋਧੇ ਹੋਏ ਬੀਜ ਕਹਿੰਦੇ ਨੇ, ਉਹ ਇੱਕ ਘਟੀਆ ਕੁਆਲਿਟੀ ਦੇ ਜਾਂ ਜਿਹੜੇ ਘੱਟ ਨਿਊਟ੍ਰੀਸ਼ਨ ਰੱਖਦੇ ਹੋਏ ਜਿਹੜੇ ਬੀਜ ਨੇ ਉਹ ਸਾਨੂੰ ਪਰੋਸੇ ਜਾਣਗੇ, ਜਿਹਦੇ ਨਾਲ ਸਾਡੀਆਂ ਜਿਹੜੀਆਂ ਤਾਕਤ ਹੈ, ਹਿਊਮਨ ਬੀਇੰਗਸ ਦੀ ਤਾਕਤ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਸਮੱਸਿਆ ਆਊਗੀ ਜਾਂ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਜਿਹੜੀਆਂ ਉਹ ਕਿਤੇ ਨਾ ਕਿਤੇ ਕਮਜ਼ੋਰ ਸਾਬਿਤ ਹੋਣਗੀਆਂ। ਦੂਸਰਾ ਜਿਹੜਾ ਹੈਗਾ ਇਹਦੇ ਵਿੱਚ ਜੋ ਸਾਡੇ ਹੁਣ ਕੀ ਹੁੰਦਾ ਸੀਗਾ, ਜਿਹੜੇ ਸਾਡੇ ਬੀਜਾਂ ਦੇ ਵਿਕਰੇਤਾ ਨੇ, ਸਾਡੇ ਜਿਹੜੇ ਆਮ ਦੁਕਾਨਦਾਰ ਨੇ ਜਾਂ ਆਪਣੇ ਆਮ ਸਾਡੇ ਕਿਸਾਨ ਭਾਈ ਨੇ, ਉਹ ਇਸ ਫਸਲ ਦਾ ਬੀਜ ਸਾਂਭ ਕੇ ਉਹ ਅਗਲੇ ਸਾਲ ਉਸੇ ਬੀਜ ਨੂੰ ਜਿਹੜਾ ਹੈਗਾ ਉਹ ਬੀਜਣ ਦੇ ਤੌਰ ਤੇ ਵਰਤ ਲਿਆ ਜਾਂਦਾ ਸੀ, ਜਦ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹਨਾਂ ਬੀਜਾਂ ਦੀ ਗੁਣਵੱਤਾ ਆ ਉਹ ਆਪਣੇ ਤੌਰ ਤੇ ਨਿਰਧਾਰਤ ਕਰਕੇ ਕਾਰਪੋਰੇਟ ਘਰਾਣਿਆਂ ਵੱਲੋਂ ਉਹ ਜਿਹੜੇ ਬੀਜ ਨੇ ਉਹ ਵੇਚੇ ਜਾਣ।
ਚਾਰ ਕੋਡ ਕੀ ਨੇ ਤੇ ਇਹਨਾਂ ਦਾ ਕੀ ਮਾਰੂ ਪ੍ਰਭਾਵ ਨੇ? ਕੇਵਲ ਸਿੰਘ ਬਰਵੈਜ ਜੀ, ਜਿਹੜੇ ਕਿ ਪੈਨਸ਼ਨਰ ਯੂਨੀਅਨ ਏਟਕ ਦੇ ਸੂਬਾਈ ਆਗੂ ਨੇ, ਮੀਤ ਪ੍ਰਧਾਨ ਨੇ, ਤੇ ਉਹ ਆਪਣੀ ਗੱਲ ਰੱਖਣਗੇ। ਹਾਂਜੀ।
ਜਿਹੜੇ ਚਾਰ ਕੋਡ 29, ਪਹਿਲਾਂ 44 ਸੀ, ਫਿਰ 29 ਨੇ, 29 ਤੋਂ ਚਾਰ ਕੋਡਾਂ ਦੇ ਵਿੱਚ ਇਹਨਾਂ ਨੂੰ ਤਬਦੀਲ ਕੀਤਾ ਗਿਆ। ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਮਿਲਣ ਵਾਲੀ ਗੱਲ ਹੈ, ਉਹਨੂੰ ਇੱਕ ਕਿਸਮ ਦਾ ਕੱਟ ਕਰ ਦਿੱਤਾ ਗਿਆ। ਔਰ ਹੈ ਇਹ ਇਸ ਤਰ੍ਹਾਂ ਹੋਇਆ ਕਿ 2020 ਦੇ ਵਿੱਚ ਇਹ ਚਾਰ ਕੋਡ ਬਿੱਲ ਲਿਆਉਣ ਦੀ ਗੱਲ ਕੀਤੀ ਗਈ ਸੀ ਔਰ ਬਿਜਲੀ ਬਿੱਲ ਵੀ ਉਸ ਵੇਲੇ ਨਾ 220 ਹਜ਼ਾਰ 2019 ਦੇ ਵਿੱਚ ਚਾਰ ਕੋਡ ਜਿਹੜੇ ਨੇ ਇਹ ਪਾਸ ਕਰ ਦਿੱਤੇ ਗਏ ਔਰ 2020 ਦੇ ਵਿੱਚ ਦੂਜੇ ਵੀ ਪਾਸ ਕਰ ਦਿੱਤੇ ਗਏ। ਪਹਿਲਾਂ ਉਜਰਤਾਂ ਦੇ ਸੰਬੰਧ ਦੇ ਵਿੱਚ 19 'ਚ ਪਾਸ ਕੀਤੇ ਗਏ, ਜਿਹੜੇ ਬਾਕੀ ਰਹਿੰਦੇ ਸੀ ਤਿੰਨ, ਉਹ ਫਿਰ 2020 ਦੇ ਵਿੱਚ ਪਾਸ ਕਰ ਦਿੱਤੇ ਗਏ। ਔਰ ਇਸ ਦੇ ਨਾਲ ਜਿਹੜਾ ਇਹ ਕੋਡ ਨੇ ਜਿਹੜੇ ਪਾਸ ਕੀਤੇ ਗਏ ਨੇ, ਇਹ ਮੁਲਾਜ਼ਮਾਂ ਦੇ ਬਹੁਤ ਵਿਰੋਧ ਦੇ ਵਿੱਚ ਨੇ ਔਰ ਮਜ਼ਦੂਰਾਂ ਦੇ ਵਿਰੋਧ ਦੇ ਵਿੱਚ ਨੇ। ਇਹਦੇ ਨਾਲ ਮੁਲਾਜ਼ਮਾਂ ਦੀਆਂ ਉਜਰਤਾਂ ਜਿਹੜੀਆਂ ਨੇ ਇੱਕ ਕਿਸਮ ਦੀਆਂ ਜਾਮ ਕਰਨ ਵਾਲੀ ਗੱਲ ਹੈ। ਮਹਿੰਗਾਈ ਵੱਧਦੀ ਜਾ ਰਹੀ ਹੈ, ਸਰਕਾਰ ਉਹ ਤੇ ਕੰਟਰੋਲ ਨਹੀਂ ਕਰ ਰਹੀ, ਪਰ ਮਹਿੰਗਾਈ ਭੱਤਾ ਦੇਣ ਵਾਲੀਆਂ ਗੱਲਾਂ, ਕਈ ਬੰਦਸ਼ਾਂ ਇਸ ਕਿਸਮ ਦੀਆਂ ਲਾਉਣ ਵਾਲੀ ਗੱਲ ਹੈ। ਉਹਦੇ ਨਾਲ ਨਾਲ ਜਿਹੜੀ ਪੈਨਸ਼ਨ ਹੈ, ਨਵੇਂ ਮੁਲਾਜ਼ਮਾਂ ਨੂੰ ਉਹ ਪੈਨਸ਼ਨ ਨਾ ਦੇਣ ਵਾਲੀ ਗੱਲ ਹੈ। ਸੋ ਇਹੋ ਜਿਹੀ ਕਿਸਮ ਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਕਾਨੂੰਨੀ ਪੱਖ ਨੇ ਚਾਰ ਕੋਡਾਂ ਦੇ ਵਿੱਚ ਲਿਆਂਦੇ ਜਾ ਰਹੇ ਨੇ। ਨੈਗੋਸ਼ੀਏਸ਼ਨ ਕਰਨ ਦੀ ਗੱਲਬਾਤ ਜਿਹੜੀ ਹੈ, ਦੋ ਧਿਰੀ ਤਿੰਨ ਧਿਰੀ ਗੱਲਬਾਤ ਰਾਹੀਂ ਮਸਲੇ ਸੁਲਝਾਉਣ ਦੀ ਗੱਲ ਹੈ ਜਿਹੜੀ, ਉਹ ਵੀ ਰੱਦ ਕੀਤੀ ਜਾ ਰਹੀ ਹੈ। ਸੋ ਇਹਦੇ ਨਾਲ ਨਾਲ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਨੇ ਜਿਹੜੀ ਇਹ ਗੱਲ ਕਹੀ ਆ ਕਿ ਝਗੜਾ ਤਾਂ ਕੋਈ ਮੁਲਾਜ਼ਮਾਂ ਤੇ ਦੂਜੇ ਲੇਬਰ ਦੇ ਵਿੱਚ ਤੇ ਮਾਲਕ ਦੇ ਵਿੱਚ ਹੈ ਹੀ ਕੋਈ ਨਹੀਂ, ਉਹ ਤਾਂ ਸਗੋਂ ਰੁਜ਼ਗਾਰ ਦਿੰਦੇ ਨੇ। ਮੋਦੀ ਸਾਹਿਬ ਕਹਿੰਦੇ ਨੇ ਉਹ ਤਾਂ ਵਰਕਰਾਂ ਨੂੰ, ਮਜ਼ਦੂਰਾਂ ਨੂੰ, ਜਿਹੜੇ ਫੈਕਟਰੀ ਮਾਲਕ ਨੇ ਉਹ ਤਾਂ ਰੁਜ਼ਗਾਰ ਦੇ ਰਹੇ ਨੇ, ਉਹਨਾਂ ਦਾ ਕਾਹਦਾ ਝਗੜਾ? ਉਹ ਰੁਜ਼ਗਾਰ ਲੈਣਾ, ਉਹਨਾਂ ਨੇ ਕੰਮ ਕਰਨਾ, ਉਹਨਾਂ ਨੇ ਰੋਟੀ ਖਾਣੀ ਆ, ਉਹ ਤਾਂ ਉਹਨਾਂ ਦੀ ਰੋਟੀ ਦਾ ਪ੍ਰਬੰਧ ਕਰਦੇ ਨੇ ਮਾਲਕ ਜਿਹੜੇ ਨੇ। ਅਸਲ ਵਿੱਚ ਇਹ ਗੱਲ ਨਹੀਂ ਹੈ, ਜਿਹੜੇ ਮੁਲਾਜ਼ਮ ਨੇ ਜਾਂ ਮਜ਼ਦੂਰ ਨੇ ਉਹ ਮਿਹਨਤ ਕਰਦੇ ਨੇ ਤੇ ਆਪਣਾ ਮਿਹਨਤ ਦਾ ਮੁੱਲ ਉਹ ਪੂਰਾ ਲੈਣਾ ਚਾਹੁੰਦੇ ਨੇ। ਇਸ ਕਰਕੇ ਇਹ ਜਿਹੜੇ ਕੋਡ ਨੇ ਬਹੁਤ ਖਤਰਨਾਕ ਨੇ ਔਰ ਪੰਜਾਬ ਦੇ ਮੁਲਾਜ਼ਮ, ਹਿੰਦੁਸਤਾਨ ਦੇ ਮੁਲਾਜ਼ਮ ਔਰ ਮਜ਼ਦੂਰ ਜਿਹੜੇ ਨੇ ਇਹਨਾਂ ਦਾ ਡਟ ਕੇ ਵਿਰੋਧ ਕਰਨਗੇ। ਇੱਕ ਗੱਲ ਜਿਹੜੀ ਬੜੀ ਇੰਪੋਰਟੈਂਟ ਹੋਰ ਹੈ, ਉਹ ਇਹ ਹੈ ਕਿ ਜਿਹੜਾ ਬਿਜਲੀ ਬਿੱਲ ਹੈ 2025, ਉਹ ਸੈਂਟਰ ਸਰਕਾਰ ਨੇ ਨਿਰੀਖਣ ਦੇ ਵਾਸਤੇ ਸਾਰੀਆਂ ਸਟੇਟਾਂ ਨੂੰ ਭੇਜਿਆ, ਸਾਰੀਆਂ ਸਟੇਟਾਂ ਨੂੰ ਬਿੱਲ ਜਿਹੜਾ ਉਹ ਭੇਜਿਆ ਗਿਆ। ਇਸ ਗੱਲ ਦੇ ਵਾਸਤੇ ਉਹਨਾਂ ਨੇ ਕੀ ਕਮੈਂਟਸ ਦੇਣੇ ਨੇ। ਪਰ ਦੁੱਖ ਵਾਲੀ ਗੱਲ ਇਹ ਆ ਕਿ ਸਾਡੀ ਪੰਜਾਬ ਸਰਕਾਰ ਨੇ ਇਹ ਪਿਛਲੇ ਮਹੀਨੇ ਦੀ 9 ਤਰੀਕ ਤੱਕ ਇਹਦੇ ਵਾਸਤੇ ਆਪਣੇ ਕਮੈਂਟਸ ਦੇਣੇ ਸੀ ਪੰਜਾਬ ਸਰਕਾਰ ਨੇ, ਔਰ ਉਸ ਤੋਂ ਬਾਅਦ ਡੇਟ ਐਕਸਟੈਂਡ ਕੀਤੀ ਗਈ, 30 ਨਵੰਬਰ ਸੀ ਉਹਦੀ ਲਾਸਟ ਡੇਟ। ਦੁੱਖ ਵਾਲੀ ਗੱਲ ਹੈ ਕਿ ਸਾਡਾ ਜਿਹੜਾ ਚੀਫ ਮਿਨਿਸਟਰ ਆ ਆਲੇ ਦੁਆਲੇ ਭੱਜਾ ਫਿਰਦਾ, ਕਦੇ ਤਰਨ ਤਾਰਨ ਦੀਆਂ ਵੋਟਾਂ ਦੇ ਵਿੱਚ ਚਲੇ ਜਾਂਦਾ ਤੇ ਕਦੇ ਆ ਹੁਣ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਤੇ ਉਹਦੇ ਵਿੱਚ ਭੱਜਾ ਫਿਰਦਾ। ਦੁੱਖ ਵਾਲੀ ਗੱਲ ਹੈ ਕਿ ਹੁਣ ਤੱਕ ਇਹਨੇ ਜਿਹੜੀ ਸਰਕਾਰ ਨੇ ਆਪਣੇ ਕਮੈਂਟਸ ਭੇਜਣੇ ਸੀ ਉਸ ਬਿੱਲ ਦੇ ਉੱਤੇ, 2025 ਬਿੱਲ ਦੇ ਬਿਜਲੀ ਦੇ ਵਿੱਚ, ਉਹ ਨਹੀਂ ਭੇਜੇ। ਔਰ ਅਸੀਂ ਅੱਜ ਮੰਗ ਕਰਦੇ ਹਾਂ ਇੱਕ ਮਤੇ ਰਾਹੀਂ ਕਿ ਸਰਕਾਰ ਜਿਹੜੀ ਹੈ ਇਹ ਕੰਮ ਜਿਹੜੇ ਬੰਦ ਕਰੇ ਔਰ ਲੋਕਾਂ ਦੇ ਮਸਲਿਆਂ ਨੂੰ ਹੱਲ ਕਰਾਉਣ ਦੇ ਬਾਰੇ ਸੋਚੇ ਤੇ 2025 ਦੇ ਬਿੱਲ ਦੇ ਸੰਬੰਧ ਵਿੱਚ ਵੀ ਆਪਣੇ ਕਮੈਂਟਸ ਜਿਹੜੇ ਨੇ, ਭਾਵੇਂ ਟਾਈਮ ਨਿਕਲ ਚੁੱਕਾ, ਸਪੈਸ਼ਲ ਤੌਰ ਤੇ ਸਪੈਸ਼ਲ ਨੰਬਰ ਲਾ ਕੇ ਇਹ ਉਹਦਾ ਵਿਰੋਧ ਕਰੇ ਤੇ ਇਹਨੂੰ ਜਿਹੜਾ ਬਿੱਲ ਆ ਪੇਸ਼ ਨਾ ਹੋਵੇ, ਪਾਸ ਨਹੀਂ ਹੋਣਾ ਚਾਹੀਦਾ। ਇਹ ਸਾਡੀ ਮੰਗ ਹੈ।